By the ACS local bodies is that there will be committee constituted with the members.
ਮਿਲ ਕੇ ਆਏ ਹੋ, ਕਿਸ ਤਰ੍ਹਾਂ ਮੰਗ ਸੀ ਜੀ, ਕੀ ਕਿਹਾ ਉਹਨਾਂ ਨੇ?
ਸੰਗਰੂਰ ਦੀ ਮਿਊਨਿਸਪਲ ਕਮੇਟੀ ਦੀ ਚੋਣ, ਜਦੋਂ ਬਾਕੀ ਕਮੇਟੀਆਂ ਦੀਆਂ ਚੋਣਾਂ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਪੰਜਾਬ 'ਚ ਹੋਈਆਂ ਸੀ, ਉਸ ਵੇਲੇ ਸੰਗਰੂਰ ਦੀ ਕਮੇਟੀ ਦੀ ਚੋਣ ਹੋਈ ਔਰ ਸੰਗਰੂਰ ਦੀ ਕਮੇਟੀ ਦੀ ਚੋਣ 24 ਦਸੰਬਰ 2024 ਨੂੰ ਮੁਕੰਮਲ ਹੋ ਗਈ ਸੀ ਤੇ 26 ਤਰੀਕ ਨੂੰ ਇਲੈਕਸ਼ਨ ਕਮਿਸ਼ਨ ਨੇ ਨਤੀਜਿਆਂ ਨੂੰ ਨੋਟੀਫਾਈ ਕਰ ਦਿੱਤਾ ਸੀ ਔਰ 14 ਦਿਨਾਂ ਦੇ ਅੰਦਰ ਅੰਦਰ ਸਰਕਾਰ ਨੂੰ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਦੇ ਤਹਿਤ ਮਿਊਨਿਸਪਲ ਕਮੇਟੀ ਦੇ ਵਿੱਚ ਜਿਹੜੇ ਜਿੱਤੇ ਹੋਏ ਕਾਉਂਸਲਰਸ ਹੁੰਦੇ ਆ, ਉਹਨਾਂ ਨੂੰ ਸਹੁੰ ਚੁਕਾਉਣ ਦਾ ਕੰਮ ਕਰਨ ਦੀ ਹਦਾਇਤ ਹੁੰਦੀ ਹੈ। ਪਰ ਅੱਜ 3 ਮਹੀਨੇ ਤੋਂ ਵੀ ਵੱਧ ਹੋ ਗਏ, ਸੰਗਰੂਰ ਦੇ ਵਿੱਚ ਜਿਹੜੇ ਕਾਉਂਸਲਰ ਲੋਕਾਂ ਨੇ ਜਿਤਾਏ ਸੀ, ਲੋਕਾਂ ਦੇ ਵਾਰਡਾਂ ਦੇ ਨਾਲ ਜੁੜੇ ਹੋਏ ਕੰਮਾਂ ਨੂੰ ਦੇਖਦੇ ਹੋਏ ਨਵੇਂ ਲੋਕਾਂ ਨੂੰ ਮੌਕਾ ਲੋਕਾਂ ਨੇ, ਜਨਤਾ ਨੇ ਦਿੱਤਾ ਸੀ। ਅੱਜ 3 ਮਹੀਨੇ ਤੋਂ ਵੀ ਵੱਧ ਦਾ ਸਮਾਂ ਬੀਤ ਗਿਆ ਤੇ ਸੰਗਰੂਰ ਦੇ ਵਿੱਚ ਜਿੰਨੇ ਵੀ ਜਿੱਤੇ ਹੋਏ ਕਾਉਂਸਲਰਸ ਹੈ, ਚਾਹੇ ਉਹ ਨੌ ਸਾਡੇ ਕਾਂਗਰਸ ਪਾਰਟੀ ਦੇ ਹੈ ਤੇ ਚਾਹੇ ਦੂਜੀਆਂ ਪਾਰਟੀਆਂ ਦੇ ਕਾਉਂਸਲਰ ਸਾਹਿਬਾਨ ਹੈ ਜਾਂ ਆਜ਼ਾਦ ਕਾਉਂਸਲਰ ਸਾਹਿਬਾਨ ਹੈ, ਕਿਸੇ ਨੂੰ ਵੀ ਸਹੁੰ ਚੁਕਾਉਣ ਦਾ ਕਾਰਜਕ੍ਰਮ ਨਹੀਂ ਹੋਇਆ। ਨਾ ਤਾਂ ਇਸ ਗੱਲ ਕਰਕੇ ਕਾਉਂਸਲਰ ਆਪਣੇ ਵਾਰਡ 'ਚ ਕੰਮ ਕਰ ਸਕਦੇ ਹੈ, ਨਾ ਉਹ ਕਿਸੇ ਦਾ ਫਾਰਮ ਅਟੈਸਟ ਕਰ ਸਕਦੇ ਹੈ, ਨਾ ਉਹ ਆਪਣੇ ਵਾਰਡ ਦੀ ਪ੍ਰੋਬਲਮ ਨੂੰ ਲੈ ਕੇ ਮਿਊਨਿਸਪਲ ਕਮੇਟੀ ਵਿੱਚ ਜਾ ਕੇ ਈਓ ਕੋਲ ਰੱਖ ਸਕਦੇ ਹੈ। ਔਰ ਆਪਾਂ ਸਭ ਨੂੰ ਪਤਾ ਹੈ ਕਿ ਪਿਛਲੇ 3 ਮਹੀਨੇ 'ਚ ਸੰਗਰੂਰ ਦੀ ਮਿਊਨਿਸਪਲ ਕਮੇਟੀ 'ਚ ਕਿਸ ਤਰੀਕੇ ਨਾਲ FIR ਹੋ ਰਹੀ ਹੈ, ਕਿਸ ਤਰੀਕੇ ਨਾਲ ਅਫਸਰ ਸਸਪੈਂਡ ਹੋ ਰਹੇ ਹੈ। ਹਰ ਬੰਦਾ ਖੁੱਲ੍ਹੇਆਮ ਅੱਡ ਅੱਡ ਤਰੀਕੇ ਦੀ ਕਾਰਗੁਜ਼ਾਰੀ ਕਰ ਰਿਹਾ ਹੈ। ਜਿਹੜੇ ਇਲੈਕਟਿਡ ਕਾਉਂਸਲਰਸ ਹੁੰਦੇ ਆ ਜਾਂ ਇਲੈਕਟਿਡ ਸਟਰਕਚਰ ਹੁੰਦਾ ਹੈ, ਉਹ ਘੱਟੋ ਘੱਟ ਨਿਗਰਾਨੀ ਰੱਖਦਾ ਹੈ ਸਰਕਾਰ ਦੇ ਅਦਾਰਿਆਂ ਦੇ ਉੱਪਰ। ਤੇ ਅੱਜ ਪਿਛਲੇ 3.5 ਮਹੀਨੇ ਤੋਂ ਜਿਹੜੇ ਜਿੱਤੇ ਹੋਏ ਕਾਉਂਸਲਰ ਸੀਗੇ, ਉਹਨਾਂ ਨੂੰ ਸਹੁੰ ਚੁਕਾਉਣ ਦਾ ਜਿਹੜਾ ਸਮਾਗਮ ਹੈ, ਜਿਹੜਾ ਕਿ ਮਿਊਨਿਸਪਲ ਕਮੇਟੀ ਸੰਗਰੂਰ ਵੱਲੋਂ ਕਰਿਆ ਜਾਣਾ ਸੀ, ਉਹ ਨਹੀਂ ਕੀਤਾ ਗਿਆ। ਉਸ ਦੇ ਤਹਿਤ ਪਹਿਲਾਂ ਵੀ ਕਾਉਂਸਲਰਸ ਨੇ ਆਪਣਾ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਸੀ ਤੇ ਡੀਸੀ ਸਾਹਿਬ ਨੇ 7 ਤਰੀਕ ਨੂੰ, 7 ਜਨਵਰੀ 2025 ਨੂੰ ਇੱਕ ਚਿੱਠੀ ਲਿਖੀ ਸੀ ਸਾਰੇ ਐਸਡੀਐਮਸ ਨੂੰ, ਸਾਰੇ ਜ਼ਿਲ੍ਹੇ ਦੇ ਐਸਡੀਐਮ ਸਾਹਿਬਾਨਾਂ ਨੂੰ ਕਿ ਜਿੱਥੇ ਜਿੱਥੇ ਮਿਊਨਿਸਪਲ ਕਮੇਟੀ ਦੀ ਚੋਣ ਹੋਈ ਹੈ, ਉਸ ਜਗ੍ਹਾ ਦੇ ਉੱਪਰ ਇਲੈਕਸ਼ਨ ਕਰਾਇਆ ਜਾਵੇ ਪ੍ਰਧਾਨਗੀ ਦਾ ਵੀ ਔਰ ਐਮਸੀ ਸਾਹਿਬਾਨਾਂ ਨੂੰ ਸਹੁੰ ਚੱਕ ਸਮਾਗਮ ਕਰਾਇਆ ਜਾਵੇ। ਪਰ ਲੇਕਿਨ ਸੰਗਰੂਰ ਦੇ ਵਿੱਚ ਉਹ ਗੱਲ ਨਹੀਂ ਹੋ ਸਕੀ ਤੇ ਅੱਜ ਅਸੀਂ 3.5 ਮਹੀਨੇ ਬਾਅਦ ਦੁਬਾਰਾ ਡੀਸੀ ਸਾਹਿਬ ਕੋਲ ਜਾ ਕੇ ਸਾਰੇ ਕਾਂਗਰਸ ਪਾਰਟੀ ਦੇ 9 ਦੇ 9 ਕਾਉਂਸਲਰ ਸਾਹਿਬਾਨਾਂ ਨੇ ਤੇ ਸਾਡੇ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਸਾਹਿਬਾਨ ਦੇ ਨਾਲ ਅਸੀਂ ਜਾ ਕੇ ਇਹ ਗੱਲ ਦੀ ਮੰਗ ਰੱਖੀ ਹੈ ਕਿ ਕਮੇਟੀ ਦਾ ਕੰਮ ਸਫਰ ਹੋ ਰਿਹਾ ਹੈ, ਲੋਕ ਸ਼ਹਿਰ ਦੇ ਤੰਗ ਹੋ ਰਹੇ ਹੈ ਔਰ ਕੋਈ ਅਫਸਰ ਮਿਊਨਿਸਪਲ ਕਮੇਟੀ ਦਾ ਆਪਣੀ ਜ਼ਿੰਮੇਵਾਰੀ ਨੂੰ ਜੋ ਕਰਨੀ ਹੈ, ਉਹ ਕਾਉਂਸਲਰਾਂ ਦੇ ਤਹਿਤ ਨਹੀਂ ਕਰ ਪਾ ਰਿਹਾ। ਇਸ ਕਰਕੇ ਉਹਨਾਂ ਦੀ ਸਹੁੰ ਚੱਕ ਸਮਾਗਮ ਜਲਦੀ ਤੋਂ ਜਲਦੀ ਕਰਾਇਆ ਜਾਵੇ ਤਾਂ ਕਿ ਜਿਹੜੇ ਇਲੈਕਟਿਡ ਸਟਰਕਚਰ ਦੀ ਮਰਿਆਦਾ ਹੈ, ਜਿਸ ਤਰ੍ਹਾਂ ਹਾਈ ਕੋਰਟ ਦੇ ਆਦੇਸ਼ ਦੇ ਉੱਪਰ ਚੋਣਾਂ ਹੋਈਆਂ, ਕਿਉਂਕਿ ਚੋਣਾਂ ਨਹੀਂ ਹੋਈਆਂ ਸੀ ਬੜੀ ਦੇਰ ਤੋਂ, ਹਾਈ ਕੋਰਟ ਦੇ ਆਦੇਸ਼ ਨਾਲ ਚੋਣਾਂ ਹੋਈਆਂ ਤੇ ਅੱਜ ਚੋਣਾਂ ਹੋਣ ਤੋਂ ਬਾਅਦ 3.5 ਮਹੀਨੇ ਹੋ ਗਏ, ਜਿਹੜੇ ਚੁਣੇ ਹੋਏ ਨੁਮਾਇੰਦੇ ਹੈ ਉਹਨਾਂ ਨੂੰ ਅਗਰ ਜਦੋਂ ਉਹਨਾਂ ਦੀ ਓਥ ਨਹੀਂ ਹੁੰਦੀ, ਜਦੋਂ ਤੱਕ ਉਹਨਾਂ ਦਾ ਸਹੁੰ ਚੱਕ ਸਮਾਗਮ ਨਹੀਂ ਹੁੰਦਾ, ਤਾਂ ਉਦੋਂ ਤੱਕ ਉਹ ਕੰਮ ਨਹੀਂ ਕਰ ਸਕਦੇ। ਤਾਂ ਫਿਰ ਤੱਕ ਚਾਹੇ ਚੋਣ ਹੋਈ ਹੈ ਤੇ ਚਾਹੇ ਨਹੀਂ ਹੋਈ, ਉਹ ਤਾਂ ਇੱਕੋ ਹੀ ਬਰਾਬਰ ਹੈ। ਤਾਂ ਇਸ ਕਰਕੇ ਅਸੀਂ ਅੱਜ ਡੀਸੀ ਸਾਹਿਬ ਕੋਲੇ ਇਸ ਗੱਲ ਦੀ ਬੇਨਤੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਸੰਗਰੂਰ ਦੇ ਜਿਹੜੇ ਜਿੱਤੇ ਹੋਏ ਕਾਉਂਸਲਰ ਸਾਹਿਬਾਨ ਹੈ, ਕਾਂਗਰਸ ਪਾਰਟੀ ਨੇ ਗੱਲ ਰੱਖੀ ਹੈ ਕਿ ਸਾਰੇ ਕਾਉਂਸਲਰ ਸਾਹਿਬਾਨਾਂ ਨੂੰ ਤੁਸੀਂ ਸਹੁੰ ਚੁਕਾਓ ਤਾਂ ਕਿ ਉਹ ਆਪਣਾ ਕੰਮ ਕਰ ਸਕਣ ਤੇ ਲੋਕ ਜਿਹੜੇ ਲੋਕਾਂ ਦੇ ਨਾਲ ਜੁੜੇ ਹੋਏ ਕੰਮ ਹੈ, ਉਹਨਾਂ ਦੀਆਂ ਤਕਲੀਫਾਂ, ਉਹਨਾਂ ਦਾ ਹੱਲ ਕਰਨ ਵਾਸਤੇ ਇਹ ਲੋਕ ਆਪਣੀ ਜ਼ਿੰਮੇਵਾਰੀ ਪੂਰੇ ਤਰੀਕੇ ਨਾਲ ਕਰ ਸਕਣ।
ਕੀ ਇਸ ਵਾਸਤੇ?